ਪੰਜਾਬ ਟੀਵੀ ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਹਾਂ ਗੁਰਸਿਮਰਨ ਕੌਰ ਨਿੱਜਰ ਤੇ ਅੱਜ ਅਸੀਂ ਗੱਲ ਕਰਾਂਗੇ ਆਸਟ੍ਰੇਲੀਆ ਦੇ ਉਸ ਮਹਿੰਗੇ ਸ਼ਹਿਰ ਬਾਰੇ ਜਿੱਥੇ ਐਜੂਕੇਸ਼ਨ ਦੀ ਕਾਸਟ ਸਭ ਨਾਲੋਂ ਵੱਧ ਹੈ। ਆਸਟ੍ਰੇਲੀਆ ਦੇ ਸਭ ਤੋਂ ਮਹਿੰਗੇ ਸ਼ਹਿਰਾਂ ਵਿੱਚੋਂ ਇੱਕ ਦੇ ਰੂਪ ਵਿੱਚ ਸਿਡਨੀ ਦੀ ਸਾਖ ਫਿਰ ਤੋਂ ਸਾਬਿਤ ਹੋਈ ਹੈ। ਸਿਡਨੀ ਸਿਰਫ ਹੌਲੀਡੇ ਤੇ ਲਿਵਿੰਗ ਲਈ ਹੀ ਨਹੀਂ, ਬਲਕਿ ਐਜੂਕੇਸ਼ਨ ਦੇ ਖਰਚ ਨੂੰ ਲੈ ਕੇ ਵੀ ਮਹਿੰਗਾ ਸ਼ਹਿਰ ਬਣ ਚੁੱਕਿਆ ਹੈ। ਰਿਸਰਚ ਦੇ ਨਤੀਜੇ ਦੱਸਦੇ ਹਨ ਕਿ ਸਰਕਾਰੀ ਅਤੇ ਇੰਡੀਪੈਂਡੈਂਟ ਸਕੂਲਾਂ ਵਿੱਚ 13 ਸਾਲ ਦੀ ਸਿੱਖਿਆ ਦਾ ਖਰਚ ਸਿਡਨੀ ਵਿੱਚ ਬਾਕੀ ਮੁੱਖ ਸ਼ਹਿਰ ਜਿਵੇਂ ਕਿ ਮੈਲਬਨ, ਪਰਥ, ਬ੍ਰਿਸਬਨ ਤੇ ਐਡੀਲੇਡ ਨਾਲੋਂ ਵੱਧ ਹੈ। ਫਿਊਚਰਿਟੀ ਇਨਵੈਸਟਮੈਂਟ ਗਰੁੱਪ ਦੀ ਰਿਪੋਰਟ ਮੁਤਾਬਕ ਇਸ ਸਾਲ ਤੋਂ ਸਿਡਨੀ ਦੇ ਸਰਕਾਰੀ ਸਕੂਲ ਵਿੱਚ 13 ਸਾਲ ਦੀ ਸਿੱਖਿਆ ਦਾ ਖਰਚ $1,50,000 ਤੋਂ ਜ਼ਿਆਦਾ ਹੋਵੇਗਾ। ਇਹ ਪਿਛਲੇ ਸਾਲ ਦੇ ਮੁਕਾਬਲੇ 60% ਵਧਿਆ ਤੇ ਨੈਸ਼ਨਲ ਐਵਰੇਜ ਨਾਲੋਂ 22% ਜ਼ਿਆਦਾ ਹੈ। ਇਸ ਖਰਚ ਦਾ ਵੱਡਾ ਹਿੱਸਾ ਫੀਸਾਂ ਤੇ ਕੰਟਰੀਬਿਊਸ਼ਨ ਨਹੀਂ, ਬਲਕਿ electronic devices, tuition, uniforms, sports equipments ਤੇ ਬੱਚਿਆਂ ਦੀ ਸਿੱਖਿਆ ਦੇ ਹੋਰ ਸਹਾਇਕ ਖਰਚੇ ਹਨ। ਇਸ ਦੇ ਆਪੋਜ਼ਿਟ ਮੈਲਬਨ ਵਿੱਚ ਸਿੱਖਿਆ ਦਾ ਖਰਚ ਸਿਡਨੀ ਨਾਲੋਂ ਘੱਟ ਹੈ। ਮੈਲਬਨ ਦੇ ਗਵਰਨਮੈਂਟ ਸਕੂਲਸ ਵਿੱਚ 13 ਸਾਲ ਦਾ ਖਰਚ ਕਰੀਬ $1,20,000 ਹੈ। ਇਹ ਸਿਡਨੀ ਨਾਲੋਂ 20 ਤੋਂ 25% ਘੱਟ ਹੈ। ਸਿਡਨੀ ਵਿੱਚ ਇੰਡੀਪੈਂਡੈਂਟ ਸਕੂਲਾਂ ਵਿੱਚ ਸਿੱਖਿਆ ਦਾ ਖਰਚ ਹੋਰ ਵੀ ਵਧਿਆ ਹੋਇਆ। ਇਸ ਸਾਲ ਇੱਕ ਇੰਡੀਪੈਂਡੈਂਟ ਸਕੂਲ ਵਿੱਚ ਪੂਰੇ 13 ਸਾਲ ਦੀ ਸਿੱਖਿਆ $4,11,000 ਤੱਕ ਪਹੁੰਚ ਚੁੱਕੀ ਹੈ, ਜੋ ਕਿ ਪਿਛਲੇ ਸਾਲ ਨਾਲੋਂ 9% ਜ਼ਿਆਦਾ ਹੈ। ਮੈਲਬਨ ਵਿੱਚ ਇੰਡੀਪੈਂਡੈਂਟ ਸਕੂਲ ਦਾ ਖਰਚ ਕਰੀਬ $3,50,000 ਹੈ, ਜੋ ਸਿਡਨੀ ਨਾਲੋਂ ਕਰੀਬ 15% ਘੱਟ ਹੈ। ਖਰਚਾ ਵਧਣ ਦੇ ਪਿੱਛੇ ਇੱਕ ਹੋਰ ਵੱਡੀ ਵਜ੍ਹਾ ਮਾਪਿਆਂ ਦੇ ਬੱਚਿਆਂ ਨੂੰ ਪੂਰਾ ਸਿੱਖਿਆ ਅਨੁਭਵ ਦਿਵਾਉਣ ਦੀ ਉਮੀਦ ਵੀ ਹੈ। ਬਹੁਤ ਸਾਰੇ ਮਾਪੇ ਆਪਣੇ ਖਰਚਿਆਂ ਵਿੱਚ ਕਟੌਤੀ ਕਰਦੇ ਹਨ ਤਾਂ ਕਿ ਬੱਚਿਆਂ ਨੂੰ ਹਾਈ ਐਂਡ ਐਜੂਕੇਸ਼ਨ ਮਿਲੇ। ਇਸ ਸਮੱਸਿਆ ਦਾ ਹੱਲ ਸਕੂਲਾਂ ਵਿੱਚ ਵਧੇਰੇ ਸਹੂਲਤਾਂ ਪ੍ਰਦਾਨ ਕਰਨਾ ਹੈ, ਜਿਸ ਨਾਲ ਮਾਪਿਆਂ ਉੱਤੇ ਪੈਣ ਵਾਲੇ ਆਰਥਿਕ ਬੋਝ ਨੂੰ ਘਟਾਇਆ ਜਾ ਸਕੇ। ਇਹ ਸਮਾਂ ਹੈ ਕਿ ਸਿੱਖਿਆ ਦੇ ਖਰਚ ਨੂੰ ਘਟਾਉਣ ਲਈ ਮੁਲਕ ਵਿਆਪੀ ਨੀਤੀਆਂ ਬਣਾਈਆਂ ਜਾਣ, ਤਾਂ ਜੋ ਐਜੂਕੇਸ਼ਨ ਨੂੰ ਹਰ ਵਰਗ ਦੇ ਲੋਕਾਂ ਲਈ ਸਸਤਾ ਤੇ ਸਹਿਜ ਬਣਾਇਆ ਜਾ ਸਕੇ। ਹੋਰ ਖਬਰਾਂ ਦੇ ਲਈ ਤੁਸੀਂ ਵੇਖਦੇ ਰਹੋ ਪੰਜਾਬ ਟੀਵੀ।